ਹੋਰ ਬਾਈ ਸਾਰੇ ਕਿਵੇਂ ਹੋ? ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ। ਬਾਈ ਅੱਜ ਆਪਾਂ ਸ਼ਾਮ ਨੂੰ ਆਲੂ ਵਾਲੇ ਖੇਤ ਤਿਆਰ ਕਰਨੇ ਆ ਤੇ ਨਾਲੇ ਬਾਈ ਆਪਾਂ ਟਰੈਕਟਰਾਂ 'ਚ ਤੇਲ ਪਾਉਣਾ। ਟਰੈਕਟਰ 'ਚ ਤੇਲ ਜਿਹਾ ਪਾਵਾਂਗੇ, ਉਹ ਤੁਹਾਨੂੰ ਆਪਾਂ ਦਿਖਾਵਾਂਗੇ ਬਾਈ। ਡਰਾਈਵਰੀ ਚੈੱਕ ਕਰਿਓ ਬਾਈ, ਡਰਾਈਵਰੀ ਚੈੱਕ ਕਰੋ ਬਾਈ।
ਕਰਦੇ ਬੰਦ।
ਰੱਖਿਆ ਤੈਨੂੰ ਹੈਗਾ ਬਾਈ। ਮਸ਼ੀਨ ਕੱਢਣ ਲੱਗੇ ਆਪਾਂ। ਰੱਖ ਬਾਈ ਇੱਧਰ ਨੂੰ, ਮੈਂ ਆ ਗਿਆ ਘੁੰਮ ਕੇ ਆਉਣਾ। ਚਲੋ ਬਾਈ ਕੱਢ ਕੇ
ਵਾਓ, ਮਸ਼ੀਨ ਕੱਢਤੀ ਜੀ।
ਚਲੋ ਬਾਈ ਅਸੀਂ ਤੇਲ ਕੱਢ ਕੇ ਨਾ ਦੁਬਈ ਤੋਂ ਮੰਗਾਈ ਆ ਬਾਈ ਸਪੈਸ਼ਲ ਤੇਲ ਪਾਉਣ। ਆ ਫੜ ਬਾਈ, ਫੜਨੇ ਨਹੀਂ ਆਉਂਦਾ ਬਾਈ। ਵੀਡੀਓ ਆਉਣਾ ਢੋਲ ਤੇ ਕਿਹੜਾ ਭਰਿਆ ਹੋਇਆ ਢੋਲ ਚਲਾ ਕੇ ਦਿਖਾਉਂਦੇ ਆ ਬਾਈ ਤੁਹਾਨੂੰ ਆਪਾਂ ਹੁਣ। ਆਉਣ ਲੱਗ ਗਿਆ ਬਾਈ।
ਹਾਂ ਹਾਂ, ਪੈਪ ਸਿੱਧਾ ਕਰਨਾ ਬਾਈ।
ਉਹ ਬਾਹਰ ਡੁੱਲਦਾ ਬਾਈ, ਦੋ ਢੋਲ ਭਰੇ ਹੋਏ ਨੇ ਬਾਈ ਆਪਣੇ। ਸਪੈਸ਼ਲ ਭਰਾ ਕੇ ਲੈ ਕੇ ਆਂਦੇ ਵੀ ਖੇਤੀ ਦਾ ਕੰਮ ਆ, ਭਰਾ ਕੇ ਰੱਖਣੇ ਚਾਹੀਦੇ ਨੇ ਘਰੇ। ਦਾਦੀ ਬਾਈ ਆ ਬੰਦ ਕਰਨਾ ਹੋਊਗਾ ਬਾਈ। ਸਪੈਸ਼ਲ ਆਪਾਂ ਦੁਬਈ ਤੋਂ ਮੰਗਾਈ ਆ ਆਪਣੇ ਬਾਈ, ਉਹਦਾ ਡੰਗਰ ਆਪਣੇ ਬਾਈ ਰੱਖੇ ਹੋਏ ਨੇ। ਮਸ਼ੀਨ ਲਿਆਂਦੀ ਆ ਬਾਈ ਸਪੈਸ਼ਲ ਦੁੱਧ ਚੋਣ ਲਈ। ਘਰਦਿਆਂ ਨੂੰ ਦਿੱਕਤ ਨਾ ਹੋਵੇ। ਆ ਬਾਈ ਜਮੀ ਮੈਨੂਅਲ
ਪੈਪ ਥੱਲੇ ਨੂੰ ਕਰੀ ਮਾੜਾ।
ਦੇਖੋ ਬਾਈ, ਥੱਲੇ ਕਿੰਨਾ ਡੋਲਦਾ ਤੇਲ ਬਾਈ ਨੇ। ਪੈਪ ਸਹੀ ਫੜ ਕੇ ਰੱਖ ਬਾਈ।
ਦੇਖ ਲੈ ਬਾਈ, ਕਿਤੇ ਉੱਤੇ ਜੀ ਪੈ ਜਾਵੇ ਟੈਂਕੀ, ਮੂੰਹ ਤੇ ਆ ਕੇ ਵੱਜੇ ਸਿੱਧੇ, ਡੀਜ਼ਲ ਡੀਜ਼ਲ ਨਾਲ ਮੂੰਹ ਧੋ ਲਵੇਂ।
ਹੁਣ ਕਹਿ ਦੁਬਾਰਾ।
ਅੱਪ ਕਹਿ ਦੀ ਜਿਆਦਾ ਬੰਦ ਕਰਨਾ ਹੋਊਗਾ।
ਬਾਬਾ ਜੀ, ਟੈਂਕੀ ਭਰਨੇ ਵਾਲੀ ਹੈ ਜੀ।
ਬਾਬਾ ਜੀ ਅੱਪ ਕਹਿ ਦੀ, ਕਿਤੇ ਮੂੰਹ ਤੇ ਤੇਰੇ ਡੀਜ਼ਲ ਡੀਜ਼ਲ ਹੋ ਜਾਵੇ।
ਹਾਲ ਤਾਂ ਪਈ ਆ।
ਚਾਚਾ ਬਾਉ, ਚਾਚਾ ਬਾਉ, ਚਾਚਾ ਚਾਹ ਪੀ ਲਾ। ਆਪਾਂ ਹੀ ਫੂਕਣੀ ਆ ਬਾਈ ਟੈਂਕੀ, ਤਾਂ ਹੀ ਭਰਦੇ ਆ।
ਬਾਈ, ਤੁਹਾਡੇ ਤਾਇਆ ਜੀ ਬੜੇ ਗ੍ਰੇਟ ਨੇ।
ਉਹ ਤਾਂ ਬਾਈ ਅੱਤ ਕਰਾਉਂਦਾ ਤਾਂ ਇਹਦਾ ਆਪਣਾ, ਲੈ ਨਹੀਂ ਸਕਦੇ ਆਪਾਂ ਵੀਡੀਓ ਹੀ।
ਅਗਲੇ ਵਲੌਗ 'ਚ ਦਿਖਾ ਦਈਏ?
ਨਾ ਨਾ ਬਾਈ, ਗਾਲ ਮੰਗਾਲੀ ਹੋਣਾ ਕੰਮ।
ਅਗਲੇ ਵਲੌਗ 'ਚ ਦਿਖਾ ਦਾਂਗੇ।
ਜਵਾਕ ਨਾ ਦੇਖਣ ਬਾਈ, ਫੇਰ ਆਪਾਂ ਦਿਖਾਵਾਂਗੇ। ਜਵਾਕ ਪਰੇ ਰਹਿਣ ਵੀਡੀਓ 'ਚ ਜਾਂ ਤਾਏ ਦੀ ਆਊਗੀ।
ਹੱਥ ਰੱਖ।
ਅੱਤ ਵੱਧ ਕਰਾਉਂਦਾ।
ਹੱਥ ਰੱਖੀ ਬਸ ਹੁਣ। ਚੱਲ।
ਬਾ ਬਾਈ ਅੱਪ ਕਹਿ ਦੀ, ਸੱਪ ਵੀ ਕਹਿ ਦੀ ਚਾਹੇ।
ਚੱਲ ਚੱਲ।
ਅੱਪ ਜਾਨੂੰ ਡੀਜ਼ਲ ਬਾਹਰ ਪਿਆ ਹੋਵੇ, ਅੱਪ ਕਹੇ ਹੋ ਬੱਚੇ ਵੀ ਆਉਂਦੇ ਨੇ ਅੱਪ ਨੂੰ
ਕੀ ਕਹਿਣਾ?
ਹੈ। ਮੈਂ ਕਿਹਾ ਅੱਪ ਅੱਪ ਨਾ ਕਰ, ਬੱਚੇ ਵੀ ਆਉਂਦਾ ਐਂ ਕਹਿ ਦੀ। ਰੋਕ ਮਾਉਂਦਾ ਬਾਈ, ਵਾਲੀਬਾਲ ਦਾ ਟੌਪ ਦਾ ਪਲੇਅਰ,
ਅਬ
ਸਿੱਧੀ ਬਾਲੀ ਮੱਥੇ 'ਚ ਮਾਰਦਾ ਸੀ।
ਕੌਣ ਬਾਈ?
ਆ ਬਾਈ ਬਾਲੀ ਸਿੱਧਾ ਬੰਦੇ ਦੇ ਮੱਥੇ 'ਚ।
ਅਬ ਅਬ ਚੱਲ।
ਤੂੰ ਆਪਣੇ ਬਾਰੇ ਕੁਛ
ਆਈ ਤਾਂ ਕਬੱਡੀ ਪਲੇਅਰ ਰਹੇ ਆ ਪਹਿਲੇ ਟਾਈਮਾਂ 'ਚ।
ਕਹਿੰਦੇ ਬਦਾਮਾਂ ਵਾਲੇ ਪਰੌਂਠੇ ਵੀ ਖਾਂਦੇ ਤੁਸੀਂ।
ਬਹੁਤ ਬਾਈ।
ਅਬ
ਆ ਬਾਹਰੇ ਬਾਈ ਡੋਲੀ ਜਾਂਦਾ ਤੇਰੇ ਯਾਰ। ਇਹ ਟੈਂਕੀ ਬਾਈ ਭਰਤੀ ਆਪਾਂ ਨੇ। ਬਾਈ ਇਹ ਚੱਲਦੀ ਨਹੀਂ ਯਾਰ। ਬਾਈ ਯਾਰ ਉਤਰਦਾ ਨਹੀਂ, ਮੈਂ ਉਹਨੂੰ ਕਿਹਾ ਥੈਲਾ ਫੜ ਲਾ। ਸ਼ਹਿਰੀ ਜੇ ਜਵਾਕ ਕਰਦੇ ਵੀ ਨਹੀਂ ਘਰੋਂ ਨਿਕਲਣਾ ਕਦੇ।
ਕਰਤਾ।
ਤੇਲ ਵਾਲਾ ਕੰਮ ਬਾਈ ਆਪਾਂ ਡਨ ਕਰਤਾ, ਬਸ ਢੱਕਣ ਲਾਉਣ ਲੱਗੇ ਆਪਾਂ ਬਾਈ ਢੋਲ ਦਾ।
ਮੀਡੀਅਮ ਗੇਅਰ ਨਹੀਂ ਪਾਇਆ ਬਾਈ ਕਦੇ।
ਆ ਦਿਗਲੀ ਨਹੀਂ ਬੈਗ ਚੜਦੀ, ਇੱਥੋਂ ਤਿੰਨ ਵਾਰ ਮੋੜ ਲਿਆ ਨੇ। ਕਾਹਦਾ ਡਰਾਈਵਰ ਹੈ ਇਹ? ਉਹਦੇ ਤੋਂ ਦੇਲੀ ਨਹੀਂ ਬੈਗ ਚੜੀ ਆ। ਲੋ ਗੇਅਰ ਨਹੀਂ ਪਾਇਆ ਕਦੇ ਟਰੈਕਟਰ ਦਾ। ਆ ਟਰੈਕਟਰ ਦਾ ਲੋ ਗੇਅਰ ਨਹੀਂ ਪਾਇਆ ਸੀ ਕਦੇ। ਹੈ ਟਰੈਕਟਰ ਦਾ ਮੀਡੀਅਮ ਨਹੀਂ ਪਾਇਆ ਸੀ ਕਦੇ।
ਬਾ ਬਾ ਨੰਨੂ, ਓਏ ਸਿੱਧਾ ਲੈ ਜਾ। ਓਏ ਪੈਦਾ ਆਏ ਦੇ ਉਤੋਂ ਹੁਣ। ਓਏ ਉੱਥੇ ਲੈ ਜਾ, ਉੱਥੇ ਲੈ ਜਾ ਇਹਨੂੰ। ਚੱਲ ਚੱਲ ਗਾਹਾਂ ਚੱਲ, ਚੱਲ ਗਾਹਾਂ ਹੋਰ।
ਦੋ ਮਿੰਟ।
ਉਹ ਚੱਲ ਗਾਹਾਂ ਪੈਣ ਤੇ ਲੈ ਜਾ। ਉਹ ਕਰਜਾ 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 ਕਰਜਾ, ਉਹ ਮੋੜ ਲੈ ਕੇ ਤੂੰ ਪਾਣੀ ਨਾ ਵੜ।
ਹਲ ਕਿੱਥੇ ਪੈਣੇ ਨੀ ਜੀ?
ਤੇ ਨਾਲ ਮਾੜਾ ਟਾਇਰੇ ਨਾਲ
ਕੋਈ ਆਉਣਾ ਨਹੀਂ ਯਾਰ। ਆਇਆ ਆਇਆ
ਤੇ ਕਾਲਾ
ਕੀ ਕਹਿ ਰਿਹਾ ਬਾਈ ਇਹ ਹੁਣ?
ਇਹ ਡਰਾਈਵਰ ਬਣ ਗਏ।
ਟੈਂਕੀ ਦਾ ਉਰੀ ਫੂਕ ਦੇਣੀ ਆ।
ਟੈਂਕੀ ਤੋਂ ਫੂਕੇਗੇ, ਟੈਂਕੀ ਫੂਕਦੀ ਤੇਲ ਦੀ। ਪਾ ਲੈ ਇਹਨਾਂ ਨੂੰ ਹੁਣ।
ਬਾਈ ਜਿਹੜਾ ਤੇਲ ਪਾਇਆ ਉਰੀ ਫੂਕ ਦੇਣਾ ਹੀ।
ਲੋਟ ਹੀ ਨਹੀਂ ਆਉਂਦੇ ਯਾਰ, ਉਰੇ ਨਹੀਂ ਆਉਂਦੇ। ਇਹਦਾ ਛੱਤੀ ਸੌ ਦੇ ਮਗਰ ਪੈਣੇ ਨੇ।
ਕਿੱਥੇ ਲੱਗੇਗਾ?
ਡਰਾਈਵਰੀ ਬਾਈ ਚੈੱਕ ਕਰੀ ਆ ਤੁਸੀਂ।
ਫਿਰ ਘੁਮਾ ਲੈ ਇਹਨਾਂ ਨੂੰ ਜਾਂ ਫਿਰ ਇਧਰੋਂ।
ਘੁਮਾ ਕੀ ਕਹਿਣਾ ਚੱਕ, ਉਹ ਇਹਨੂੰ ਬੰਦ ਕਰ, ਆਇਆ ਇੰਨਾ ਜ਼ੋਰ। ਸ਼ੁਰੂਆਤ ਕਰਤੀ ਬਾਈ ਵਾਹੁਣ ਦੀ। ਆਪਾਂ ਮੋਟਰ ਤੇ ਆ ਗਏ ਸੀਗੇ, ਪਹਿਲੇ ਹੀ ਗੇੜਾ ਲਾਉਣ ਲੱਗਿਆ ਬਾਈ। ਉਸਤਾਦ ਚਲਾਉਂਦਾ ਆਪਣਾ ਟਰੈਕਟਰ, ਇਹਨੇ ਸਿਖਾਇਆ ਆਪਾਂ ਨੂੰ ਸਾਰਾ ਕੁਝ। ਠੰਡ ਬਹੁਤ ਹੋ ਗਈ ਬਾਈ ਹੁਣ, ਖੇਤਾਂ 'ਚ ਕੋਟ ਕੂਟ ਪਾ ਕੇ ਆਇਆ ਕਰੋ। ਬਾਕੀ ਆ ਬਾਈ ਦਾ ਸਰੀਰ ਚੈੱਕ ਕਰੋ, ਇਹਨਾਂ ਨੂੰ ਠੰਡ ਨਹੀਂ ਲੱਗਦੀ ਹੈਗੀ। ਆ ਬਾਈ ਨੂੰ ਗਰਮ ਖੁਰਾਕਾਂ ਖਾਂਦੇ ਨੇ।
ਦੋਏ ਦੋਏ।
ਉੱਪਰ ਖੜਾ ਉੱਪਰ।
ਪਾਤੇ ਬਾਈ ਟੋਏ, ਦੇਖੋ ਚੈੱਕ ਕਰੋ। ਉਸਤਾਦ ਲੱਗ ਗਿਆ ਦੁਬਾਰਾ ਮਾਰਨ। ਇਹ ਲਹਿਰ ਹੁੰਦੀ ਆ ਬਾਈ ਇੱਕ ਤਰ੍ਹਾਂ ਦੀ, ਇਹ ਕੱਢਣੀ ਪੈਂਦੀ ਹੈ।
ਉੱਚੀ ਬੋਲੀ।
ਆ ਬਾਈ ਤੂੰ ਯਾਰ।